ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਕੀੜੀਆਂ ਦੇ ਭੌਣ ਦੇ ਉੱਤੇ ਜਾ ਕੇ ਇੱਕ ਉਪਾਅ ਕਰਨਾ ਹੈ। ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਰੁਕੇ ਹੋਏ ਕੰਮ ਦੁਬਾਰਾ ਚੱਲ ਪੈਣਗੇ, ਤੁਹਾਡਾ ਸਾਰਾ ਕਰਜ਼ਾ ਉਤਰ ਜਾਵੇਗਾ, ਤੁਹਾਡੇ ਘਰ ਵਿੱਚੋਂ ਸਾਰੀਆਂ ਮੁਸੀਬਤਾਂ ਦਾ ਅੰਤ ਹੋ ਜਾਵੇਗਾ। ਸੋ ਵੀਡੀਓ ਦੇ ਵਿੱਚ ਮੈਂ ਸਾਰਾ ਕੁਝ ਸ਼ੇਅਰ ਕਰੂੰਗੀ ਵੀ ਕਿਹੜੀ ਚੀਜ਼ ਦਾ ਉਪਾਅ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਜੀ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰ ਰਹੀ ਹਾਂ, ਉਸ ਕਹਾਣੀ ਵਿੱਚ ਤੁਹਾਨੂੰ ਸਾਰੀਆਂ ਗੱਲਾਂ ਦਾ ਆਨਸਰ ਮਿਲ ਜੂਗਾ। ਸੋ ਇੱਕ ਪਹਾੜੀ ਇਲਾਕਾ ਸੀ ਜੀ, ਪਹਾੜੀ ਇਲਾਕੇ ਦੇ ਵਿੱਚ ਸੰਤ ਮਹਾਂਪੁਰਸ਼ ਰਹਿੰਦੇ ਸੀਗੇ ਇੱਕ ਕੁਟੀਆ ਦੇ ਵਿੱਚ, ਠੀਕ ਹੈ ਜੀ। ਸੋ ਉੱਥੇ ਇੱਕ ਉਸੇ ਜਗ੍ਹਾ ਦਾ ਇੱਕ ਨੌਜਵਾਨ ਸੀ, ਉਹ ਆਪਣੇ ਘਰੋਂ ਬਹੁਤ ਜ਼ਿਆਦਾ ਦੁਖੀ ਸੀ। ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਸੀ, ਬਹੁਤ ਜ਼ਿਆਦਾ ਗਰੀਬੀ ਸੀ, ਦੁੱਖ ਸੀ, ਰੋਗ ਸੀ, ਘਰੇ ਲੜਾਈ ਝਗੜਾ ਕਲੇਸ਼ ਸਭ ਕੁਝ ਸੀ। ਮਤਲਬ ਐ ਸਮਝ ਲਓ ਵੀ ਇਹੋ ਜਿਹਾ ਕੋਈ ਦੁੱਖ ਨਹੀਂ ਸੀ ਜੋ ਉਹਨਾਂ ਦੇ ਘਰ ਦੇ ਵਿੱਚ ਨਹੀਂ ਸੀ। ਤੇ ਉਹਨੂੰ ਸੁਣਨ ਦੇ ਵਿੱਚ ਆਇਆ ਵੀ ਆਪਣੇ ਇਸ ਇਲਾਕੇ ਦੇ ਵਿੱਚ ਇੱਕ ਸੰਤ ਮਹਾਂਪੁਰਸ਼ ਜੀ ਰਹਿੰਦੇ ਨੇ। ਸੋ ਉਹਦੇ ਮਨ ਵਿੱਚ ਇੱਕ ਦਿਨ ਖਿਆਲ ਆਇਆ ਵੀ ਮੈਂ ਉਹਨਾਂ ਦੇ ਕੋਲ ਜਾਵਾਂ ਤੇ ਉਹਨਾਂ ਤੋਂ ਜਾ ਕੇ ਆਪਣੀਆਂ ਮੁਸ਼ਕਲਾਂ ਦਾ ਹੱਲ ਪੁੱਛਾਂ, ਵੀ ਸੰਤ ਮਹਾਂਪੁਰਸ਼ ਨੇ ਉਹ ਜ਼ਰੂਰ ਮੈਨੂੰ ਕੋਈ ਨਾ ਕੋਈ ਰਸਤਾ ਦਿਖਾਉਣਗੇ ਵੀ ਕਿਸ ਤਰੀਕੇ ਨਾਲ ਜਿਹੜੀਆਂ ਮੇਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਸੋ ਉਹ ਇਹੀ ਸੋਚ ਕੇ ਇੱਕ ਦਿਨ ਘਰੋਂ ਤੁਰ ਪਿਆ ਤੇ ਉਹ ਸੰਤ ਮਹਾਂਪੁਰਸ਼ਾਂ ਦੇ ਕੋਲ ਪਹੁੰਚਿਆ ਤੇ ਉਹਨੇ ਜਾ ਕੇ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਪੁੱਛਿਆ, ਕਹਿੰਦੇ ਗੁਰੂ ਜੀ ਵੀ ਮੈਂ ਤੁਹਾਡੇ ਤੋਂ ਆਪਣੀ ਇੱਕ ਸਵਾਲ ਦਾ ਜਵਾਬ ਲੈਣ ਆਇਆ। ਉਹਨਾਂ ਨੇ ਕਿਹਾ, ਕਹਿੰਦੇ ਹਾਂਜੀ ਬੱਚਾ ਦੱਸੋ ਕੀ ਤੁਹਾਡੀ ਤਕਲੀਫ ਹੈ, ਕੀ ਤੈਨੂੰ ਦੁੱਖ ਹੈ? ਕਹਿੰਦਾ ਜੀ ਇਹ ਪੁੱਛੋ ਵੀ ਕਿਹੜਾ ਦੁੱਖ ਨਹੀਂ ਹੈ ਸਾਡੇ ਘਰ ਦੇ ਵਿੱਚ, ਲੜਾਈ ਕਲੇਸ਼ ਝਗੜਾ ਦੁੱਖ ਰੋਗ ਗਰੀਬੀ ਹਰ ਇੱਕ ਚੀਜ਼ ਹੈ, ਵੀ ਬਸ ਸਾਡੇ ਘਰ ਦੇ ਵਿੱਚ ਸਕੂਨ ਨਹੀਂ ਹੈ, ਸਾਡੇ ਘਰ ਵਿੱਚ ਸ਼ਾਂਤੀ ਨਹੀਂ ਹੈ, ਕੋਈ ਬਰਕਤ ਨਹੀਂ ਹੈ, ਕੋਈ ਕੰਮ ਨਹੀਂ ਸਾਡਾ ਬਣਦਾ, ਜਿਹੜਾ ਕੰਮ ਤੋਰਨ ਦੀ ਕੋਸ਼ਿਸ਼ ਕਰਦੇ ਹੋ ਠੱਪ ਹੋ ਜਾਂਦਾ, ਵੀ ਮਤਲਬ ਹਰ ਇੱਕ ਪੱਖੋਂ ਅਸੀਂ ਮੁਸ਼ਕਿਲ ਦੇ ਵਿੱਚ ਆ, ਹਰ ਇੱਕ ਪੱਖੋਂ ਅਸੀਂ ਦੁਖੀ ਹਾਂ। ਤਾਂ ਤੁਸੀਂ ਹੀ ਮੈਨੂੰ ਕੋਈ ਰਸਤਾ ਦਿਖਾਓ, ਤੁਸੀਂ ਕੋਈ ਮੈਨੂੰ ਉਪਾਅ ਦੱਸੋ, ਕੋਈ ਏਦਾਂ ਦਾ ਰਸਤਾ ਦੱਸੋ ਜਿਹਦੇ ਨਾਲ ਮਤਲਬ ਮੇਰੀ ਮੁਸ਼ਕਿਲ ਦਾ ਹੱਲ ਹੋ ਜਾਵੇ। ਤਾਂ ਸੰਤ ਮਹਾਂਪੁਰਸ਼ਾਂ ਨੇ ਉਹਨੂੰ ਕਿਹਾ, ਕਹਿੰਦੇ ਤੂੰ ਏਦਾਂ ਕਰੀ, 7 ਦਿਨਾਂ ਬਾਅਦ ਆਈ, 7 ਦਿਨਾਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦਊਂਗਾ, ਪਰ ਮੇਰੀ ਉਸ ਤੋਂ ਪਹਿਲਾਂ ਇੱਕ ਸ਼ਰਤ ਹੈ। ਉਸ ਨੌਜਵਾਨ ਨੇ ਪੁੱਛਿਆ ਵੀ ਤੁਹਾਡੀ ਕੀ ਸ਼ਰਤ ਹੈ? ਤਾਂ ਉਹਨਾਂ ਨੇ ਇਸ਼ਾਰਾ ਕੀਤਾ ਇੱਕ ਥੋੜੀ ਜਿਹੀ ਪਹਾੜੀ ਸੀ ਉੱਚੀ ਉਹਦੇ ਵੱਲ, ਕਹਿੰਦੇ ਉਸ ਪਹਾੜੀ ਦੇ ਸਿਖਰ ਦੇ ਉੱਤੇ ਇੱਕ ਮੰਦਿਰ ਹੈ, ਮੰਦਿਰ ਦੇ ਥੱਲੇ ਨਾ ਮਤਲਬ ਕਿ ਜਿਹੜੀ ਜ਼ਮੀਨ ਹੈ, ਮੰਦਿਰ ਦੇ ਥੱਲੇ ਵਾਲੀ ਜ਼ਮੀਨ, ਕਹਿੰਦੇ ਉਹ ਨਾ ਖੋਖਲੀ ਹੁੰਦੀ ਜਾ ਰਹੀ ਹੈ ਕਿਉਂਕਿ ਉੱਥੇ ਕੀੜੀਆਂ ਦਾ ਭੌਣ ਹੈ। ਕਹਿੰਦੇ ਤੂੰ ਕੀ ਕਰਨਾ ਹੈ, ਕੀੜੀਆਂ ਦਾ ਭੌਣ ਜਿਹੜਾ ਹੈਗਾ ਉਹ ਢਾਉਣਾ। ਕਹਿੰਦੇ ਵੀ ਉਹਨਾਂ ਦਾ ਘਰ ਢਾਉਣਾ ਹੈ ਤਾਂ ਕਿ ਵੀ ਉਹ ਉੱਥੇ ਚਲੀਆਂ ਜਾਣ, ਕਿਉਂਕਿ ਉਹ ਜਿਹੜੀਆਂ ਥੱਲੇ ਥੱਲੇ ਨਾ ਕਹਿੰਦੇ ਉਹਨੇ ਖੱਡਾਂ ਬਣਾ ਬਣਾ ਕੇ ਉਹਨਾਂ ਨੇ ਜਿਹੜੇ ਮੰਦਿਰ ਦੇ ਥੱਲੇ ਜ਼ਮੀਨ ਹੈ ਕਹਿੰਦੇ ਉਹ ਖਰਾਬ ਕਰ ਰਹੀਆਂ ਨੇ। ਤੇ ਉਹ ਜਿਹੜਾ ਨੌਜਵਾਨ ਸੀ ਉਹਨੇ ਠੀਕ ਹੈ ਕਹਿੰਦਾ ਜੀ ਮੈਂ ਏਦਾਂ ਕਰਾਂਗਾ, ਪਰ ਉਹਦੇ ਮਨ ਵਿੱਚ ਕਿਤੇ ਨਾ ਕਿਤੇ ਸਵਾਲ ਵੀ ਸੀਗੇ ਵੀ ਇੱਕ ਜਿਹੜੇ ਸੰਤ ਮਹਾਂਪੁਰਸ਼ ਹੈ ਵੀ ਉਹ ਕਿਵੇਂ ਏਦਾਂ ਕਿਸੇ ਨੂੰ ਕਹਿ ਸਕਦੇ ਨੇ ਵੀ ਜਾ ਕੇ, ਕਿਉਂਕਿ ਦੇਖੋ ਚਾਹੇ ਕੀੜੀ ਆ, ਪਤੰਗਾ, ਜੀਵ ਹੈ, ਜੰਤੂ, ਹਰ ਇੱਕ ਦਾ ਆਪਣਾ ਇੱਕ ਘਰ ਹੁੰਦਾ, ਹਰ ਇੱਕ ਦਾ ਇੱਕ ਬਸੇਰਾ ਹੁੰਦਾ ਆਪਣਾ। ਸੋ ਉਹਦੇ ਮਨ ਵਿੱਚ ਇਹ ਸਵਾਲ ਚੱਲ ਰਹੇ ਸੀ ਵੀ ਕਿਵੇਂ ਇੱਕ ਸੰਤ ਮਹਾਂਪੁਰਸ਼ ਕਿਸੇ ਹੋਰ ਦਾ ਘਰ ਢਾਉਣ ਲਈ ਕਹਿ ਸਕਦੇ ਨੇ, ਕਿਉਂਕਿ ਵੀ ਸੰਤ ਮਹਾਂਪੁਰਸ਼ ਤਾਂ ਕਦੇ ਏਦਾਂ ਕਹਿੰਦੇ ਨਹੀਂ ਆ। ਤਾਂ ਪਰ ਫਿਰ ਵੀ ਉਹ ਤੁਰ ਪਿਆ, ਪਹਾੜੀ ਤੇ ਉੱਪਰ ਪਹੁੰਚਿਆ, ਜਾ ਕੇ ਉੱਥੇ ਉਹਨੇ ਦੇਖਿਆ ਕੀੜੀਆਂ ਦਾ ਭੌਣ ਲੱਗਿਆ ਹੋਇਆ ਸੀ, ਤਾਂ ਉਹਨੇ ਉਹ ਕੀੜੀਆਂ ਦੇ ਭੌਣ ਨੂੰ ਜਿਹੜਾ ਢਾਹ ਦਿੱਤਾ। ਢਾਹ ਕੇ ਉਸ ਤੋਂ ਬਾਅਦ ਉਹਨੇ ਚੰਗੀ ਤਰ੍ਹਾਂ ਉਹਨਾਂ ਦਾ ਘਰ ਤਹਿਸ ਨਹਿਸ ਕਰਤਾ। ਪਰ ਨਾਲ ਹੀ ਜਿਹੜੇ ਸੰਤ ਮਹਾਂਪੁਰਸ਼ ਸੀ ਉਹਨਾਂ ਨੇ ਇੱਕ ਚੀਜ਼ ਹੋਰ ਕਹੀ ਸੀ, ਕਹਿੰਦੇ ਇੱਕ ਗੱਲ ਦਾ ਧਿਆਨ ਰੱਖੀਂ ਵੀ ਜਦੋਂ ਤੂੰ ਉਹਨਾਂ ਦਾ ਘਰ ਢਾਹੇਗਾ ਤਾਂ ਕੋਈ ਵੀ ਕੀੜੀ ਤੇਥੋਂ ਮਰਨੀ ਨਹੀਂ ਚਾਹੀਦੀ। ਤਾਂ ਚਲੋ ਘਰ ਢਾਹ ਕੇ ਚਲਿਆ ਗਿਆ, ਆਪਦੇ ਘਰ ਚਲਿਆ ਗਿਆ ਤੇ ਉਹ ਸੋਚਦਾ ਹੀ ਜਾ ਰਿਹਾ, ਉਹਦਾ ਮਨ ਵੀ ਉਦਾਸ ਸੀ, ਕਿਉਂਕਿ ਮਨ ਇਸ ਕਰਕੇ ਉਦਾਸ ਸੀ ਵੀ ਮੈਂ ਅੱਜ ਕਿਸੇ ਦਾ ਘਰ ਢਾਹ ਕੇ ਆਇਆ, ਕਿਉਂਕਿ ਜੋ ਇਨਸਾਨ ਖੁਦ ਦੁਖੀ ਹੁੰਦਾ ਨਾ ਉਹ ਕਿਸੇ ਨੂੰ ਦੁੱਖ ਦੇਣ ਬਾਰੇ ਸੋਚ ਨਹੀਂ ਸਕਦਾ, ਪਰ ਜੇ ਉਹ ਤੋਂ ਗਲਤੀ ਨਾਲ ਜਾਂ ਕੋਈ ਕਿਸੇ ਕਾਰਨ ਕਰਕੇ ਉਹ ਏਦਾਂ ਕਰਦਾ ਤਾਂ ਉਹਨੂੰ ਅੰਦਰੋਂ ਅੰਦਰੋਂ ਚੀਜ਼ ਖਾਂਦੀ ਰਹਿੰਦੀ ਆ, ਅੰਦਰੋਂ ਅੰਦਰੋਂ ਉਹਨੂੰ ਤਕਲੀਫ ਦਿੰਦੀ ਆ ਉਹ ਚੀਜ਼। ਤਾਂ ਉਹ ਰਾਤ ਨੂੰ ਪੈਣ ਦੇ ਟਾਈਮ ਵੀ ਇਹੀ ਸੋਚਦਾ ਰਿਹਾ ਵੀ ਕਿਉਂ ਆਖਿਰਕਾਰ ਸੰਤ ਮਹਾਂਪੁਰਸ਼ਾਂ ਨੇ ਮੈਨੂੰ ਇਹ ਚੀਜ਼ ਕਹੀ, ਕਿ ਵਾਕਈ ਉਹ ਸੰਤ ਮਹਾਂਪੁਰਸ਼ ਨੇ, ਕਿਉਂਕਿ ਸੰਤ ਮਹਾਂਪੁਰਸ਼ ਕਦੇ ਵੀ ਕਿਸੇ ਦਾ ਬੁਰਾ ਕਰਨ ਦੀ ਸਲਾਹ ਨਹੀਂ ਦਿੰਦੇ। ਸੋ ਚਲੋ ਫਿਰ ਉਹ ਸੌਂ ਗਿਆ। ਸੌਣ ਤੋਂ ਬਾਅਦ ਅਗਲੇ ਦਿਨ ਉੱਠਿਆ, ਉਹਨੇ ਸੋਚਿਆ ਵੀ ਅੱਜ ਉੱਥੇ ਜਾਣ ਦੀ ਕੀ ਲੋੜ ਆ, ਘਰ ਤਾਂ ਮੈਂ ਉਹਨਾਂ ਦਾ ਢਾਹਿਆ ਆਇਆ ਸੀ। ਤਾਂ ਪਰ ਫਿਰ ਵੀ ਉਹਦੇ ਮਨ 'ਚ ਆਇਆ ਵੀ ਚਲੋ ਇੱਕ ਵਾਰੀ ਮੈਂ ਜਾ ਕੇ ਦੇਖ ਕੇ ਆਨਾ। ਜਦੋਂ ਉੱਥੇ ਗਿਆ, ਜਾ ਕੇ ਦੇਖਿਆ ਤਾਂ ਉਹ ਕੀੜੀਆਂ ਨੇ ਦੁਬਾਰਾ ਫਿਰ ਉਸੇ ਤਰੀਕੇ ਨਾਲ ਆਪਣਾ ਘਰ ਬਣਾ ਲਿਆ ਤੇ ਉਹ ਹੈਰਾਨ ਵੀ ਔਰ ਉਹ ਖੁਸ਼ ਵੀ। ਤਾਂ ਪਰ ਉਹਨੇ ਫਿਰ ਮਤਲਬ ਕਿ ਕਿਉਂਕਿ ਉਹਨੂੰ ਸੰਤ ਮਹਾਂਪੁਰਸ਼ਾਂ ਨੇ ਕਿਹਾ ਸੀ ਵੀ ਤੂੰ 7 ਦਿਨਾਂ ਬਾਅਦ ਆਉਣਾ ਹੈ, ਤੇਰੇ ਸਵਾਲਾਂ ਦੇ ਜਵਾਬ ਤਾਂ ਮਿਲਣਗੇ, ਤੇ ਪਰ ਸ਼ਰਤ ਇਹ ਹੈ ਵੀ ਤੈਂ ਇੱਥੋਂ ਕੀੜੀਆਂ ਨੂੰ ਇਹਨਾਂ ਨੂੰ ਭਜਾਉਣਾ ਗਾ, ਹੈਨਾ। ਤੇ ਉਹ ਦੂਸਰੇ ਦਿਨ ਵੀ ਉਹਨੇ ਘਰ ਜਿਹੜਾ ਸੀ ਉਹਨਾਂ ਦਾ ਢਾਹ ਤਾ, ਢਾਹ ਕੇ ਮਤਲਬ ਉਹ ਫਿਰ ਉਹਦਾ ਮਨ ਉਦਾਸ ਵੀ ਸੀਗਾ, ਕੁਝ ਸਵਾਲ ਵੀ ਉਹਦੇ ਅੰਦਰ ਚੱਲ ਰਹੇ ਸੀ। ਚਲੋ ਫਿਰ ਘਰ ਵਾਪਸ ਚਲਿਆ ਗਿਆ। ਘਰ ਵਾਪਸ ਗਿਆ, ਉਹਨੇ ਸੋਚਿਆ ਵੀ ਅੱਜ ਤਾਂ ਮੈਂ ਜਿਹੜਾ ਉਹਨਾਂ ਦਾ ਘਰ ਚੰਗੀ ਤਰ੍ਹਾਂ ਢਾਹਿਆ ਆ, ਅੱਜ ਤਾਂ ਮੈਂ ਉੱਤੇ ਪਾਣੀ ਵੀ ਪਾਇਆ ਆ, ਅੱਜ ਨਹੀਂ ਉਹ ਦੁਬਾਰਾ ਉੱਥੇ ਘਰ ਬਣਾਉਣਗੀਆਂ। ਤੇ ਉਹਨੇ ਸੋਚਿਆ ਚਲੋ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਵੀ ਸਵੇਰੇ ਜਾ ਕੇ ਦੇਖਾਂਗਾ। ਤੇ ਫਿਰ ਉਹਦੇ ਦਿਮਾਗ 'ਚੋਂ ਇਹ ਸਵਾਲ ਆ ਰਹੇ ਸੀ ਵੀ ਆਖਰ ਸੰਤ ਮਹਾਂਪੁਰਸ਼ ਨੇ ਵੀ ਇਹ ਚੀਜ਼ ਕਹੀ ਕਿਉਂ ਆ, ਕਿ ਮੈਨੂੰ ਇਹ ਕਰਨਾ ਚਾਹੀਦਾ। ਪਰ ਫਿਰ ਉਹਦੇ ਦਿਮਾਗ ਵਿੱਚ ਇੱਕ ਜਵਾਬ ਆਇਆ ਵੀ ਪਰ 7 ਦਿਨਾਂ ਬਾਅਦ ਹੀ ਪਤਾ ਚੱਲੇਗਾ ਵੀ ਉਹਨਾਂ ਨੇ ਏਦਾਂ ਕਰਨ ਨੂੰ ਕਿਉਂ ਕਿਹਾ। ਤਾਂ ਉਹਨੇ ਕੀ ਕੀਤਾ, ਤੀਸਰੇ ਦਿਨ ਉੱਥੇ ਗਿਆ। ਤੀਸਰੇ ਦਿਨ ਕੀੜੀਆਂ ਜਾਣੀ ਉਸ ਜਗ੍ਹਾ ਤੇ ਹੈ ਨਹੀਂ ਸੀ ਤੇ ਫਿਰ ਉਹਨੇ ਸੋਚਿਆ ਵੀ ਸ਼ਾਇਦ ਕੀੜੀਆਂ ਨੇ ਹਾਰ ਮੰਨ ਲਈ, ਉਹ ਚਲੀਆਂ ਗਈਆਂ। ਉਹ ਜਦੋਂ ਘਰ ਵਾਪਸ ਆਉਣ ਲਈ ਪਹਾੜੀ ਤੋਂ ਥੱਲੇ ਉਤਰਨ ਲਈ ਦੂਸਰੇ ਪਾਸੇ ਦੀ ਘੁੰਮ ਕੇ ਆਉਣ ਲੱਗਿਆ ਤਾਂ ਉਹਨੇ ਦੇਖਿਆ ਵੀ ਕੀੜੀਆਂ ਨੇ ਆਪਣਾ ਭੌਣ ਉੱਥੇ ਬਣਾ ਲਿਆ ਥੋੜ੍ਹੇ ਹੀ ਦੂਰੀ ਤੇ। ਤਾਂ ਫਿਰ ਉਹਨੇ ਸੋਚਿਆ ਵੀ ਉੱਥੋਂ ਭਜਾਇਆ ਤਾਂ ਹੁਣ ਇਹ ਇੱਥੇ ਆ ਗਈਆਂ, ਤੇ ਕਹਿੰਦੇ ਵੀ ਸ਼ਾਇਦ ਇਸੇ ਕਰਕੇ ਸੰਤ ਮਹਾਂਪੁਰਸ਼ਾਂ ਨੇ ਮੈਨੂੰ 7 ਦਿਨ ਦਾ ਟਾਈਮ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨੇ ਉੱਥੋਂ ਹਟ ਕੇ ਦੂਸਰੀ ਜਗ੍ਹਾ ਆਪਣਾ ਘਰ ਬਣਾ ਲੈਣਾ। ਤਾਂ ਕਹਿੰਦੇ ਉਹਨੇ ਫਿਰ ਨਾ ਜਿਹੜਾ ਨੌਜਵਾਨ ਸੀ, ਕਹਿੰਦੇ ਵੀ ਫਿਰ ਉਹਨੇ ਉਸ ਜਗ੍ਹਾ ਤੇ ਵੀ ਉਹਦਾ ਘਰ ਜਿਹੜਾ ਢਾਹ ਦਿੱਤਾ, ਠੀਕ ਹੈ। ਢਾਹ ਕੇ ਤੇ ਉਹਦੇ ਨਾ ਮਨ ਵਿੱਚ ਉਸ ਟਾਈਮ ਇਹ ਵੀ ਉਦਾਸੀ ਸੀ ਵੀ ਮੈਂ ਕਿਉਂ ਕਿਸੇ ਦਾ ਬਾਰ-ਬਾਰ ਘਰ ਢਾਹ ਰਿਹਾ। 3 ਦਿਨ ਹੋ ਗਏ ਸੀ ਤੇ ਤੀਜਾ ਦਿਨ ਸੀ, ਤੀਜੇ ਦਿਨ ਉਹਨੇ ਘਰ ਢਾਤਾ। ਘਰ ਢਾਹ ਕੇ ਉਹ ਵਾਪਸ ਆਇਆ ਤੇ ਮਨ ਵਿੱਚ ਇਹ ਉਦਾਸੀ ਸੀ ਵੀ ਜੇ ਕੋਈ ਮੈਨੂੰ ਬਾਰ-ਬਾਰ ਏਦਾਂ ਤੰਗ ਪਰੇਸ਼ਾਨ ਕਰੇ, ਮੈਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ, ਕੀ ਮੈਂ ਸਹੀ ਕਰ ਰਿਹਾ, ਪਰ ਮੈਨੂੰ ਆਪਣੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਕਰਨਾ ਹੀ ਪਵੇਗਾ। ਉਹ ਏਦਾਂ ਸੋਚਦਾ ਸੋਚਦਾ ਚਲੋ ਸੌਂ ਗਿਆ। ਅਗਲੇ ਦਿਨ ਚੌਥਾ ਦਿਨ ਸੀ, ਚੌਥੇ ਦਿਨ ਉੱਠਿਆ, ਉੱਠ ਕੇ ਫਿਰ ਉੱਥੇ ਗਿਆ, ਜਾ ਕੇ ਦੇਖਿਆ ਤਾਂ ਫਿਰ ਉਹ ਕੀੜੀਆਂ ਨੇ ਦੁਬਾਰਾ ਉਸੇ ਜਗ੍ਹਾ ਤੇ ਆਪਣਾ ਇੱਕ ਘਰ ਹੋਰ ਬਣਾ ਲਿਆ। ਜਾਣੀ ਕਿ ਉਹ ਘਰ ਵੀ ਠੀਕ ਉਹਨਾਂ ਨੇ ਵਧੀਆ ਕਰ ਲਿਆ, ਇੱਕ ਨਾਲ ਹੀ ਥੋੜ੍ਹਾ ਜਿਹਾ ਹੋਰ ਘਰ ਬਣਾ ਲਿਆ। ਉਹਨੂੰ ਗੁੱਸਾ ਆਇਆ ਉਸ ਟਾਈਮ ਵੀ ਇਹ ਤਾਂ ਜਾ ਹੀ ਨਹੀਂ ਰਹੀਆਂ, ਵੀ ਏਦਾਂ ਮੈਨੂੰ ਮੇਰੇ ਸਵਾਲਾਂ ਦਾ ਜਵਾਬ ਕਿਵੇਂ ਮਿਲੂਗਾ। ਉਹਨੇ ਕੀਤਾ ਕੀੜੀਆਂ ਦੇ ਦੋਨੋਂ ਘਰ ਢਾਹ ਤੇ, ਪਰ ਉਸ ਗੁੱਸੇ ਦੇ ਵਿੱਚ, ਉਹ ਤੋਂ ਅਣਜਾਣੇ ਦੇ ਵਿੱਚ ਕੁਝ ਕੀੜੀਆਂ ਉਹਦੇ ਪੈਰਾਂ ਦੇ ਥੱਲੇ ਆ ਕੇ ਮਰ ਗਈਆਂ। ਤੇ ਪਰ ਹੁਣ ਉਹ ਜਦੋਂ ਉਹਨੇ ਦੇਖਿਆ ਵੀ ਕੁਝ ਕੀੜੀਆਂ ਮਰ ਗਈਆਂ ਤੇ ਉਹਦਾ ਮਨ ਬਹੁਤ ਬੇਚੈਨ ਹੋ ਗਿਆ ਵੀ ਆਖਿਰ ਇਹਨਾਂ ਨੇ ਮੇਰਾ ਵਿਗਾੜਿਆ ਕੀ ਆ, ਮੈਂ ਕਿਉਂ ਏਦਾਂ ਕਰ ਰਿਹਾ, ਸਿਰਫ ਮੈਂ ਆਪਣੇ ਕੁਝ ਸਵਾਲਾਂ ਦੇ ਜਵਾਬ ਲਈ ਮੈਂ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਤਾਂ ਫਿਰ ਉਹ ਕੀ ਕਰਦਾ, ਉਹ ਵਾਪਸ ਘਰ ਚਲਾ ਜਾਂਦਾ ਔਰ ਉਹ ਰੋਂਦਾ ਵੀ ਇਸ ਗੱਲ ਨੂੰ ਲੈ ਕੇ ਸੋਚ ਕੇ। ਪਰ ਫਿਰ ਉਹ 4 ਦਿਨ ਹੋ ਗਏ, ਉਹਨੇ ਸੋਚਿਆ ਵੀ ਹੁਣ 4 ਦਿਨ ਤਾਂ ਹੋ ਗਏ ਆ, 3 ਦਿਨ ਹੋਰ ਨੇ, ਵੀ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਵਾਸਤੇ 3 ਦਿਨ ਹੋਰ ਜਾਣਾ ਪਵੇਗਾ। ਪਰ ਹੁਣ ਉਹ ਕੀ ਕਰਦਾ, ਉਹ ਘਰੋਂ ਥੋੜ੍ਹਾ ਜਿਹਾ ਆਟਾ ਲੈ ਲੈਂਦਾ। ਆਟਾ ਲੈ ਕੇ ਨਾ ਉਹ ਨਾ ਚੱਲ ਜਾਂਦਾ ਉੱਥੇ। ਜਦੋਂ ਜਾਂਦਾ, ਕੀੜੀਆਂ ਆਪਦਾ ਭੌਣ ਬਣਾ ਰਹੀਆਂ ਹੁੰਦੀਆਂ ਤੇ ਦੁਬਾਰਾ ਵਧੀਆ ਉਹਨਾਂ ਨੇ ਆਪਦਾ ਘਰ ਅੱਗੇ ਨਾਲੋਂ ਕਾਫੀ ਠੀਕ ਕਰ ਲਿਆ। ਤਾਂ ਉਹਨੇ ਕੀਤਾ, ਉਹ ਆਟਾ ਜਿਹੜਾ ਸੀ ਕੀੜੀਆਂ ਦੇ ਭੌਣ ਉੱਤੇ ਪਾ ਦਿੱਤਾ। ਤਾਂ ਉਹਨੂੰ ਬੜੀ ਖੁਸ਼ੀ ਮਹਿਸੂਸ ਹੋਈ ਵੀ ਮੈਂ 4 ਦਿਨ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਤੇ ਅੱਜ ਜਿਹੜਾ ਹੈਗਾ ਮੈਂ ਕਿਤੇ ਨਾ ਕਿਤੇ ਜੇ ਪੂਰਾ ਉਹ ਜਿਹੜਾ ਪਾਪ ਹੈ ਉਹਦੇ ਸਿਰੋਂ ਨਹੀਂ ਘਟਾਇਆ ਤਾਂ ਕੁਝ ਪਰਸੈਂਟ ਤਾਂ ਘਟਾਇਆ ਹੀ ਹੋਣਾ ਵੀ ਜੋ ਮੈਂ ਮਾੜੇ ਕਰਮ ਕੀਤੇ ਨੇ। ਤਾਂ ਉਹਨੇ ਕੀ ਕੀਤਾ, ਆਟਾ ਜਿਹੜਾ ਕੀੜੀਆਂ ਦੇ ਭੌਣ ਤੇ ਪਾਇਆ, ਉਹਨਾਂ ਨੂੰ ਖਵਾਇਆ ਤੇ ਉਦੋਂ ਬਾਅਦ ਵਾਪਸ ਚਲਿਆ ਗਿਆ। ਜਿਹੜੇ 3 ਦਿਨ ਰਹਿੰਦੇ ਸੀ ਉਹਨੇ 3 ਦਿਨ ਇਦਾਂ ਹੀ ਕੀਤਾ। ਉਹ ਜਾਂਦਾ, ਜਾ ਕੇ ਕੀੜੀਆਂ ਦੇ ਭੌਣ ਤੇ ਆਟਾ ਪਾਇਆ ਹੁੰਦਾ, ਵਾਪਸ ਘਰ ਆ ਜਾਂਦਾ। ਯਾਨੀ ਉਹਨੂੰ ਅੱਗੇ ਨਾਲੋਂ ਕਾਫੀ ਖੁਸ਼ੀ ਜਿਹੀ ਮਹਿਸੂਸ ਹੋ ਰਹੀ ਸੀ ਵੀ ਘੱਟੋ ਘੱਟ ਮੈਂ ਕਿਸੇ ਨੂੰ ਤੰਗ ਨਹੀਂ ਕਰ ਰਿਹਾ, ਕਿਸੇ ਦਾ ਮੈਂ ਘਰ ਬਰਬਾਦ ਨਹੀਂ ਕਰ ਰਿਹਾ। ਜਦੋਂ 7 ਦਿਨ ਪੂਰੇ ਹੋ ਜਾਂਦੇ ਆ ਤਾਂ ਉਹ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਹੈ। ਕਹਿੰਦਾ, ਮਹਾਂਪੁਰਸ਼ ਜੀ, ਤੁਸੀਂ ਮੈਨੂੰ ਕਿਹਾ ਸੀ ਵੀ 7 ਦਿਨਾਂ ਬਾਅਦ ਤੂੰ ਆਈਂ ਤੇ ਕੀੜੀਆਂ ਦਾ ਜਿਹੜਾ ਭੌਣ ਹੈ ਤੂੰ ਉੱਥੋਂ ਉਹਨੂੰ ਢਾਉਣਾ ਹੈ ਤੇ ਕੀੜੀਆਂ ਨੂੰ ਉੱਥੋਂ ਭਜਾਉਣਾ ਹੈ। ਸੰਤ ਮਹਾਂਪੁਰਸ਼ ਜੀ, ਮੈਂ 4 ਦਿਨ ਤੱਕ ਕਹਿੰਦਾ ਇਹ ਕੀਤਾ ਤੇ ਕਹਿੰਦਾ ਵੀ ਉਹ ਬਾਰ-ਬਾਰ ਉੱਥੇ ਘਰ ਵਾਪਸ ਬਣਾ ਲੈਂਦੀਆਂ ਸੀ। ਚੌਥੇ ਦਿਨ ਤੱਕ ਕਹਿੰਦਾ ਮੈਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਮੈਥੋਂ ਕੁਝ ਕੀੜੀਆਂ ਦਾ ਵੀ ਨੁਕਸਾਨ ਹੋ ਗਿਆ, ਪਰ ਕਹਿੰਦਾ ਪਰ ਮੈਥੋਂ ਉਦੋਂ ਵੱਧ ਨੁਕਸਾਨ ਨਹੀਂ ਮੈਂ ਕਰ ਪਾਇਆ ਕਿਉਂਕਿ ਮੇਰਾ ਮਨ ਮੈਨੂੰ ਇਸ ਚੀਜ਼ ਦਾ ਗਵਾਰਾ ਨਹੀਂ ਸੀ ਦਿੰਦਾ। ਤੇ ਮੈਂ ਉਸ ਤੋਂ ਬਾਅਦ ਜਿਹੜਾ ਹੈਗਾ 3 ਦਿਨ ਤੁਹਾਡੇ ਕਹੇ ਦੇ ਉਲਟ ਚੱਲਿਆ, ਮੈਂ ਉਹਨਾਂ ਨੂੰ ਆਟਾ ਪਾ ਕੇ ਆਉਂਦਾ ਰਿਹਾ।
ਤੇ ਮੈਨੂੰ ਪਤਾ ਹੁਣ ਤੁਸੀਂ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਵੀ ਨਹੀਂ ਦੇਣੇ, ਕਿਉਂਕਿ ਤੁਸੀਂ ਕਿਹਾ ਸੀ ਵੀ ਕੀੜੀਆਂ ਨੂੰ ਇੱਥੋਂ ਭਜਾਉਣਾ। ਸੋ ਮੈਂ ਇਹ ਨਹੀਂ ਕਰ ਪਾਇਆ, ਸੋ ਚਲੋ ਜੀ ਹੁਣ ਮੈਂ ਚੱਲਦਾ ਵਾਪਸ। ਇਹ ਕਹਿ ਕੇ ਜਦੋਂ ਨੌਜਵਾਨ ਤੁਰਨ ਲੱਗਿਆ ਤਾਂ ਸੰਤ ਮਹਾਂਪੁਰਸ਼ ਜੀ ਨੇ ਕਿਹਾ ਵੀ ਸੁਣ ਬੱਚਾ, ਕਿੱਥੇ ਚੱਲਿਆ, ਬੈਠ ਪਹਿਲਾਂ ਜਲ ਪਾਣੀ ਛਕ। ਤਾਂ ਸੰਤ ਮਹਾਂਪੁਰਸ਼ ਉੱਠਦੇ ਨੇ, ਅੰਦਰੋਂ ਆਪਣੀ ਕੁਟੀਆ ਦੇ ਵਿੱਚੋਂ ਇੱਕ ਗਲਾਸ ਉਹਨੂੰ ਪਾਣੀ ਦਾ ਲਿਆ ਕੇ ਪਿਲਾਉਂਦੇ ਨੇ ਤੇ ਫਿਰ ਉਹਨੂੰ ਕਹਿੰਦੇ ਨੇ, ਕਹਿੰਦੇ ਫਿਰ ਤੂੰ ਕੀ ਦੇਖਿਆ ਜਦੋਂ 4 ਦਿਨ ਤੂੰ ਘਰ ਢਾਇਆ ਉਹਨਾਂ ਦਾ ਕੀ ਦੇਖਿਆ? ਕਹਿੰਦਾ ਜੀ ਮੈਂ ਦੇਖਣਾ ਕੀ ਆ, ਮੈਂ ਢਾਹ ਕੇ ਆਉਂਦਾ ਸੀ, ਅਗਲੇ ਦਿਨ ਉਹ ਸਵੇਰੇ ਫੇਰ ਘਰ ਬਣਾ ਲੈਂਦੀਆਂ ਸੀ, ਉਹ ਫੇਰ ਢਾਹ ਕੇ ਆਉਂਦਾ ਸੀ, ਪਾਣੀ ਵੀ ਮੈਂ ਪਾ ਕੇ ਥੱਕ ਗਿਆ ਉੱਤੇ। ਕਹਿੰਦੇ ਉਹ ਘਰ ਵੀ ਉਹ ਠੀਕ ਕਰ ਲੈਂਦੀਆਂ ਸੀ, ਨਾਲ ਹੋਰ ਵੀ ਬਣਾ ਲੈਂਦੀਆਂ ਸੀ। ਤਾਂ ਸੰਤ ਮਹਾਂਪੁਰਸ਼ ਨੇ ਕਿਹਾ, ਕਹਿੰਦੇ ਦੇਖ, ਉਹਨੇ ਫਿਰ ਨੌਜਵਾਨ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਮੈਨੂੰ ਤਾਂ ਐ ਮਹਿਸੂਸ ਹੋਣ ਲੱਗ ਗਿਆ ਸੀ ਵੀ ਮੈਂ ਬਹੁਤ ਵੱਡਾ ਦਾਨਵ, ਬਹੁਤ ਵੱਡਾ ਪਾਪੀ ਆ ਵੀ ਜਿਹੜਾ ਮੈਂ ਇਹ ਕੰਮ ਕਰ ਰਿਹਾ। ਤਾਂ ਫਿਰ ਉਹਨੇ ਇੱਕ ਸੰਤ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਫਿਰ ਇੱਕ ਚੀਜ਼ ਤੈਨੂੰ ਇਹ ਦੇਖਣ ਨੂੰ ਮਿਲੀ, ਸਮਝ ਆਈ, ਇਹੀ ਤਾਂ ਇੱਕ ਸਿੱਖਿਆ। ਕਹਿੰਦੇ ਦੇਖੋ ਕੀੜੀਆਂ ਜਿਹੜੀਆਂ ਨੇ ਉਹ ਮੁਸ਼ਕਿਲ ਆਉਣ ਦੇ ਬਾਅਦ ਵੀ ਆਪਣਾ ਕੰਮ ਕਰਨਾ ਉਹਨਾਂ ਨੇ ਬੰਦ ਨਹੀਂ ਕੀਤਾ। ਉਹ ਡਿੱਗਦੀਆਂ ਸੀ, ਡਿੱਗ ਕੇ ਉੱਠਦੀਆਂ ਸੀ, ਉੱਠ ਕੇ ਦੁਬਾਰਾ ਜੁਟ ਜਾਂਦੀਆਂ ਸੀ ਆਪਣੇ ਕੰਮ ਦੇ ਵਿੱਚ, ਉਹਨੂੰ ਦੁਬਾਰਾ ਫਿਰ ਕਾਮਯਾਬ ਕਰ ਲੈਂਦੀਆਂ ਸੀ, ਫਿਰ ਮੁਸੀਬਤ ਆਉਂਦੀ ਸੀ, ਫਿਰ ਦੁਬਾਰਾ ਉਹ ਕਾਮਯਾਬ ਹੋ ਜਾਂਦੀਆਂ ਸੀ। ਕਹਿੰਦੇ ਉਹ ਕੀੜੀਆਂ ਬਹੁਤ ਛੋਟੀਆਂ ਜਿਹੀਆਂ ਨੇ, ਕਹਿੰਦੇ ਤੇ ਉਹਨਾਂ ਦਾ ਜਿਗਰਾ, ਉਹਨਾਂ ਦੀ ਹਿੰਮਤ, ਉਹਨਾਂ ਦਾ ਆਤਮ ਵਿਸ਼ਵਾਸ ਦੇਖ ਤੂੰ ਕਿੰਨਾ ਵੱਡਾ ਤੇ ਕਿੰਨਾ ਪੱਕਾ ਹੈ, ਜਿਹਨੂੰ ਤੂੰ ਤੋੜ ਨਹੀਂ ਸਕਿਆ। ਬੇਸ਼ੱਕ ਤੂੰ ਉਹਨਾਂ ਦਾ ਘਰ ਤੋੜ ਦਿੱਤਾ, ਪਰ ਤੂੰ ਉਹਨਾਂ ਦਾ ਆਤਮ ਵਿਸ਼ਵਾਸ, ਉਹਨਾਂ ਦਾ ਭਰੋਸਾ ਨਹੀਂ ਤੋੜ ਸਕਿਆ ਵੀ ਉਹ ਆਪਣਾ ਇੱਕ ਸੋਹਣਾ ਘਰ ਬਣਾ ਸਕਦੀਆਂ। ਤੇ ਪਰ ਦੂਸਰੀ ਸਾਈਡ ਤੁਸੀਂ ਇਨਸਾਨ ਇੰਨੇ ਵੱਡੇ ਹੁੰਦੇ ਹੋ, ਪਰ ਮਾੜੀ ਜਿਹੀ ਮੁਸ਼ਕਿਲ ਆਉਂਦੀ ਨਹੀਂ, ਤੁਸੀਂ ਉੱਥੇ ਹਾਰ ਮੰਨ ਲੈਂਦੇ ਹੋ। ਜਿਹੜੀ ਕਹਿੰਦੇ ਕੁਦਰਤ ਹੁੰਦੀ ਹੈ ਨਾ, ਸ੍ਰਿਸ਼ਟੀ ਹੁੰਦੀ ਹੈ, ਯਾਨੀ ਕਿ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਯੂਨੀਵਰਸ ਵੀ ਕਹਿ ਦਿੰਦੇ ਆ, ਕਹਿੰਦੇ ਇਹ ਸਾਨੂੰ ਤਕਲੀਫ ਜ਼ਰੂਰ ਦਿੰਦੀ ਆ। ਸੰਤ ਮਹਾਂਪੁਰਸ਼ ਜੀ ਨੇ ਕਿਹਾ ਇਹ ਸਾਨੂੰ ਤਕਲੀਫ ਦਿੰਦੀ ਆ ਸਾਨੂੰ ਪਰਖਣ ਵਾਸਤੇ, ਤੇ ਜੇ ਅਸੀਂ ਉਸ ਮੁਸੀਬਤ ਦੇ ਵਿੱਚ ਇਹਨੂੰ ਉਲਾਂਭੇ ਦਿੰਦੇ ਰਹਿੰਦੇ ਆ, ਬੈਠ ਕੇ ਇਹਨੂੰ ਗਿਲੇ ਸ਼ਿਕਵੇ ਕਰਦੇ ਰਹਿੰਦੇ ਆ, ਤੇ ਅਸੀਂ ਉੱਥੇ ਹਾਰ ਮੰਨ ਲੈਂਦੇ ਆ, ਸੋਚ ਦੇ ਪੱਖੋਂ ਅਸੀਂ ਮੰਨ ਲੈਂਦੇ ਆ ਵੀ ਅਸੀਂ ਇਹ ਚੀਜ਼ ਨਹੀਂ ਕਰ ਸਕਦੇ, ਤਾਂ ਫਿਰ ਸ੍ਰਿਸ਼ਟੀ ਜਿਹੜੀ ਆ ਸਾਨੂੰ ਫਿਰ ਓਨਾ ਹੀ ਤੰਗ ਕਰਦੀ ਰਹਿੰਦੀ ਆ। ਕਹਿੰਦੇ ਪਰ ਉਹ ਜਿਹੜੀਆਂ ਕੀੜੀਆਂ, ਹੁਣ ਤੂੰ ਦੇਖ, ਤੂੰ 4 ਦਿਨ ਉਹਨਾਂ ਨੂੰ ਤੰਗ ਕੀਤਾ, ਪੰਜਵੇਂ ਦਿਨ ਕਹਿੰਦੇ ਤੂੰ ਤੰਗ ਕਰਨਾ ਬੰਦ ਕਰ ਦਿੱਤਾ। ਪਹਿਲਾਂ ਤੂੰ ਉਹਨਾਂ ਦਾ ਘਰ ਢਾਉਂਦਾ ਸੀ, ਪੰਜਵੇਂ ਦਿਨ ਤੂੰ ਉਹਨਾਂ ਨੂੰ ਖਾਣ ਨੂੰ ਦਿੱਤਾ। ਕਹਿੰਦੇ ਇਸੇ ਤਰੀਕੇ ਨਾਲ ਜਿਹੜੀ ਸ੍ਰਿਸ਼ਟੀ ਹੁੰਦੀ ਆ, ਕੁਦਰਤ ਹੁੰਦੀ ਹੈ, ਯੂਨੀਵਰਸ ਜਿਹੜਾ ਹੁੰਦਾ, ਇਸੇ ਤਰੀਕੇ ਨਾਲ ਪਹਿਲਾਂ ਸਾਨੂੰ ਤੰਗ ਪਰੇਸ਼ਾਨ ਹੀ ਕਰਦਾ ਗਾ, ਸਾਨੂੰ ਪਰਖ ਕੇ ਦੇਖਦਾ ਵੀ ਸਾਡਾ ਜਿਹੜਾ ਭਰੋਸਾ, ਯਕੀਨ, ਵਿਸ਼ਵਾਸ ਕਿੰਨਾ ਕੁ ਪੱਕਾ ਹੈ, ਸਾਡੇ 'ਚ ਕਿੰਨਾ ਕੁ ਹੌਸਲਾ, ਕਿੰਨੀ ਕੁ ਸਾਡੀ ਹਿੰਮਤ ਹੈ, ਉਸ ਚੀਜ਼ ਨੂੰ ਪਰਖਦਾ। ਕਹਿੰਦੇ ਜਦੋਂ ਵੀ ਫਿਰ ਵੀ ਅਸੀਂ ਡਟ ਕੇ ਲੱਗੇ ਰਹਿੰਦੇ ਹਾਂ, ਉੱਠਦੇ ਹਾਂ, ਡਿੱਗਦੇ ਹਾਂ, ਫਿਰ ਉੱਠ ਕੇ ਕੰਮ ਲੱਗ ਜਾਂਦੇ ਹਾਂ, ਫਿਰ ਡਿੱਗਦੇ ਹਾਂ, ਫਿਰ ਉੱਠ ਕੇ ਆਪਣੇ ਕੰਮ ਵਿੱਚ ਜੁਟ ਜਾਂਦੇ ਹਾਂ, ਕਹਿੰਦੇ ਫਿਰ ਉਹੀ ਯੂਨੀਵਰਸ ਸਾਡੀ ਹੈਲਪ ਕਰਨ ਦੇ ਲਈ ਤਿਆਰ ਹੋ ਜਾਂਦਾ, ਫਿਰ ਉਹ ਉਹੇ ਜਿਹੇ ਰਸਤੇ ਬਣਾਉਣੇ ਸ਼ੁਰੂ ਕਰ ਦਿੰਦਾ ਜੋ ਸਾਡੇ ਲਈ ਚੰਗੇ ਹੋਣ, ਜੋ ਸਾਡੀਆਂ ਮੁਸੀਬਤਾਂ ਨੂੰ ਖਤਮ ਕਰਨ।
ਸੰਤ ਮਹਾਂਪੁਰਸ਼ਾਂ ਜੀ ਨੇ ਕਿਹਾ ਕਿ ਜ਼ਿੰਦਗੀ ਵਿੱਚ ਇੱਕ ਮੁਸ਼ਕਿਲ ਟਾਈਮ ਜ਼ਰੂਰ ਆਉਂਦਾ ਹੈ, ਜਦੋਂ ਸਾਡਾ ਇਮਤਿਹਾਨ ਹੁੰਦਾ ਹੈ ਉਸ ਪਰਮਾਤਮਾ ਵੱਲੋਂ, ਯੂਨੀਵਰਸ ਵੱਲੋਂ, ਸ੍ਰਿਸ਼ਟੀ ਵੱਲੋਂ, ਕੁਦਰਤ ਵੱਲੋਂ, ਠੀਕ ਹੈ ਜੀ। ਕਹਿੰਦੇ ਫਿਰ ਉਸ ਤੋਂ ਬਾਅਦ ਜਿਹੜਾ ਇਨਸਾਨ ਇਸ ਇਮਤਿਹਾਨ ਵਿੱਚ ਪਾਸ ਹੋ ਜਾਂਦਾ ਹੈ, ਉਹਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਦੇਖੋ, ਘਰ ਦੇ ਵਿੱਚ ਜਿਹੜੀ ਮੇਨ ਲੜਾਈ ਹੁੰਦੀ ਹੈ ਜੀ, ਜਦੋਂ ਧਨ ਨਹੀਂ ਹੁੰਦਾ, ਆਪਣੇ ਜਿਹੜੇ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ, ਜਦੋਂ ਉਹ ਆਪਾਂ ਕਰ ਨਹੀਂ ਪਾਉਂਦੇ, ਚਾਹੇ ਉਹ ਘਰ ਨੂੰ ਚਲਾਉਣ ਵਾਲੇ ਹੋਵੇ, ਤਾਂ ਫਿਰ ਘਰ ਦੇ ਵਿੱਚ ਲੜਾਈ ਪੈਂਦੀ ਹੈ। ਲੇਕਿਨ ਜੇ ਫਿਰ ਉਹਦੇ ਨਾਲ ਕਰਜ਼ਾ ਵੀ ਵੱਧਦਾ। ਲੇਕਿਨ ਜੇ ਆਪਾਂ ਇਹੀ ਸ਼ਾਂਤੀ ਨਾਲ ਹੈਂਡਲ ਕਰਦੇ ਹਾਂ, ਇਹ ਚੀਜ਼ਾਂ ਕਰਦੇ ਹਾਂ, ਤੇ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਇਹ ਕੀੜੀਆਂ ਬਾਰੇ ਸ਼ੇਅਰ ਕਰੀ ਹੈ, ਇੱਕ ਤਰ੍ਹਾਂ ਦਾ ਦਾਨ ਪੁੰਨ ਹੈ। ਸੋ ਸਾਨੂੰ ਵੱਧ ਤੋਂ ਵੱਧ ਦਾਨ ਪੁੰਨ ਕਰਨੇ ਚਾਹੀਦੇ ਨੇ। ਹੁਣ ਤਾਂ ਪੋਹ ਦਾ ਮਹੀਨਾ ਹੈ, ਪੋਹ ਦੇ ਮਹੀਨੇ ਵਿੱਚ ਤਾਂ ਖਾਸ ਕਰਕੇ ਆਪਾਂ ਨੂੰ ਦਾਨ ਪੁੰਨ ਕਰਨੇ ਚਾਹੀਦੇ ਨੇ। ਇਹਦੇ ਨਾਲ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ, ਸਾਡੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ, ਸਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ। ਦੇਖੋ, ਜਦੋਂ ਆਪਾਂ ਬਾਣੀ ਵੀ ਜਪਦੇ ਆ ਤੇ ਆਪਾਂ ਚੰਗੇ ਕਰਮ ਵੀ ਕਰਦੇ ਆ, ਆਪਾਂ ਦਾਨ ਪੁੰਨ ਵੀ ਕਰਦੇ ਆ, ਤਾਂ ਫਿਰ ਤਿੰਨ ਸਾਈਡਾਂ ਤੋਂ ਕੰਮ ਸ਼ੁਰੂ ਹੋ ਜਾਂਦਾ ਸਾਡੇ ਕੰਮ ਬਣਨ ਲਈ। ਤਿੰਨ ਸਾਈਡਾਂ ਤੋਂ ਸਾਡੀ ਕਿਸਮਤ ਪਲਟਣ ਲਈ ਰਾਹ ਖੁੱਲਣ ਲੱਗ ਜਾਂਦੇ ਨੇ। ਦੇਖੋ, ਕਿੱਥੇ ਤਾਂ ਗੁਰਬਾਣੀ ਜਪਣ ਨਾਲ ਜਿੰਨੀ ਸਪੀਡ ਨਾਲ ਸਾਡੇ ਕਾਰਜ ਸਿੱਧ ਹੋਣੇ ਆ, ਜਦੋਂ ਆਪਾਂ ਚੰਗੇ ਕਰਮ ਕਰਦੇ ਸਪੀਡ ਥੋੜੀ ਵੱਧ ਜੂਗੀ, ਜਦੋਂ ਆਪਾਂ ਦਾਨ ਪੁੰਨ ਸ਼ੁਰੂ ਕਰ ਦਿੱਤਾ ਤਾਂ ਫਿਰ ਪਰਮਾਤਮਾ ਵੱਲੋਂ ਹੋਰ ਛੇਤੀ ਸਾਡੇ ਜਿਹੜੇ ਕਾਰਜ ਆ ਸਵਾਰ ਦਿੱਤੇ ਜਾਂਦੇ ਨੇ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।